SKM ਨੇ ਜਿਹੜੀ ਪੰਜਾਬ ਸਰਕਾਰ ਦੇ ਨਾਲ ਮੀਟਿੰਗ ਕਰਨ ਤੋਂ ਨਾਂਹ ਕਰਤੀ। ਪਹਿਲਾਂ ਤੁਸੀਂ ਬੇਇੱਜ਼ਤੀ ਕਰਦੇ ਹੋ, ਪੱਗਾਂ ਲਾਹੁੰਦੇ, ਛਿੱਤਰ ਮਾਰਦੇ ਹੋ, ਹੁਣ ਤੁਸੀਂ ਮੀਟਿੰਗ ਬੁਲਾਉਂਦੇ। ਭਗਵੰਤ ਮਾਨ ਉਹਨਾਂ ਨੂੰ ਸ਼ਰਮ ਨਹੀਂ ਆਈ ਮਾੜੀ ਮੋਟੀ ਮੀਟਿੰਗ ਬੁਲਾਉਂਦਿਆਂ ਨੂੰ? ਇਹ ਬਹੁਤ ਵਧੀਆ ਉਪਰਾਲਾ ਕੀਤਾ ਜੀ SKM ਨੇ ਜੀ।
ਚੰਦੀ ਸਾਹਿਬ, ਪੰਜਾਬ ਸਰਕਾਰ ਹੋਵੇ, ਭਾਰਤ ਸਰਕਾਰ ਹੋਵੇ ਜਾਂ ਜਿਵੇਂ ਦੂਜੇ ਲੋਟ ਕਹਾਂ ਤਾਂ ਇੰਡੀਅਨ ਸਟੇਟ ਹੋਵੇ।
ਜੀ।
ਉਹ ਤੋਂ ਪਹਿਲਾਂ ਮੈਂ ਬੱਲ ਸਾਹਿਬ ਦਾ ਥੋੜਾ ਜਿਹਾ ਜਵਾਬ ਦੇ ਦਿਆਂ, ਜਿਹੜਾ ਬੱਲ ਸਾਹਿਬ ਨੇ ਸਵਾਲ ਉਠਾਇਆ ਸੀ ਸਰਦਾਰ ਕਾਹਨ ਸਿੰਘ ਪੰਨੂ ਵਾਸਤੇ।
ਜੀ, ਜੀ।
ਕਾਹਨ ਸਿੰਘ ਪੰਨੂ ਹੋਰੀਂ ਜਦੋਂ ਗਏ ਆ ਨਾ ਜੀ ਉੱਤਰਾਖੰਡ ਦੇ ਵਿੱਚ, ਉਸ ਵੇਲੇ ਉੱਥੇ ਹੜ੍ਹ ਆ ਗਏ ਸੀ। ਔਰ ਸਾਡੇ ਜਿਹੜੇ ਸਿੱਖ ਭਾਈਚਾਰੇ ਦੇ ਲੋਕ ਹੇਮਕੁੰਟ ਸਾਹਿਬ ਯਾਤਰਾ ਤੇ ਗਏ ਸੀਗੇ ਜਾਂ ਹਿੰਦੂ ਗਏ ਸੀਗੇ, ਜਿਹੜੇ ਚਾਰ ਧਾਮ ਆ ਉੱਥੋਂ ਦੀ ਯਾਤਰਾ ਤੇ, ਉਹ ਬੁਰੀ ਤਰ੍ਹਾਂ ਫਸ ਗਏ ਸੀ। ਬਾਦਲ ਸਾਹਿਬ ਪੰਜਾਬ ਦੇ ਮੁੱਖ ਮੰਤਰੀ ਹੁੰਦੇ ਸੀ, ਉਹਨਾਂ ਨੇ ਜ਼ਿੰਮੇਵਾਰੀ ਲਾਤੀ ਕਾਹਨ ਸਿੰਘ ਪੰਨੂ ਦੀ ਕਿ ਜਾਓ ਜੀ ਕਾਕਾ ਜੀ, ਤੁਸੀਂ ਜਾਓ ਤੇ ਜਾ ਕੇ ਉਹਨਾਂ ਨੂੰ ਕੱਢ ਕੇ ਲੈ ਕੇ ਆਓ।
ਜੀ।
ਉਹ ਆਂਹਦੇ ਜੀ ਕੋਈ ਗੱਲ ਨਹੀਂ, ਮੈਂ ਜਾਨਾ, ਉਹ ਚਲੇ ਗਏ। ਉੱਥੇ ਫਿਰ ਉਹਨਾਂ ਦਾ ਕੁੱਟ ਕੁਟਾਪਾ ਹੋਇਆ ਸੀ।
ਜੀ।
ਕੁੱਟ ਕੁਟਾਪਾ ਹੋਣ ਵੇਲੇ ਜਿਹੜੀਆਂ ਤਸਵੀਰਾਂ ਇੱਕ ਟੀਵੀ ਚੈਨਲ ਤੇ ਆ ਗਈਆਂ ਸੀ, ਮੇਰੇ ਉਹ ਹੱਥ ਲੱਗ ਗਈਆਂ ਸੀ ਤਸਵੀਰਾਂ ਟੀਵੀ ਚੈਨਲ ਤੋਂ।
ਜੀ।
ਮੈਂ ਫਿਰ ਕੱਲੇ ਕੱਲੇ ਬੰਦੇ ਦੀ ਪਛਾਣ ਕੀਤੀ ਕਿ ਇਹ ਬੰਦੇ ਕੌਣ ਨੇ ਤੇ ਉਹ ਬੰਦੇ ਕੁੱਟਣ ਵਾਲੇ ਸਾਡੇ ਜ਼ਿਲ੍ਹੇ ਦੇ ਸੀ। ਕੁੱਟਿਆ ਕਿਉਂ? ਕਾਹਨ ਸਿੰਘ ਪੰਨੂ ਦੀ ਦਸਤਾਰ ਕਿਉਂ ਲਾਹੀ ਗਈ? ਇਸ ਕਰਕੇ ਲਾਹੀ ਗਈ ਕਿ ਉਹਨਾਂ ਦਿਨਾਂ ਦੇ ਵਿੱਚ ਇੱਕ ਕਿਤਾਬ ਸਕੈਂਡਲ ਹੋਇਆ ਸੀ ਐਜੂਕੇਸ਼ਨ ਡਿਪਾਰਟਮੈਂਟ 'ਚ।
ਜੀ।
ਔਰ ਉਸ ਵੇਲੇ ਜਿਹੜਾ ਮੰਤਰੀ ਹੁੰਦਾ ਸੀਗਾ ਐਜੂਕੇਸ਼ਨ ਡਿਪਾਰਟਮੈਂਟ ਦਾ, ਉਹ ਵੀ ਸੁੱਖ ਨਾਲ ਸਾਡੇ ਜ਼ਿਲ੍ਹੇ ਦਾ ਹੀ ਸੀ।
ਜੀ।
ਉਸ ਮਾਮਲੇ ਨੂੰ ਬੇਨਕਾਬ ਕਾਹਨ ਸਿੰਘ ਪੰਨੂ ਨੇ ਕੀਤਾ ਸੀ। ਤੇ ਉਹ ਜਿਨ੍ਹਾਂ ਲੋਕਾਂ ਨੇ ਫਿਰ ਕਾਹਨ ਸਿੰਘ ਪੰਨੂ ਦੇ ਉੱਤੇ ਆਪਣਾ ਹੱਥ ਹਲਕਾ ਕੀਤਾ, ਉਹ ਸਾਡੇ ਤਲਵੰਡੀ ਹਲਕੇ ਦੇ ਅਕਾਲੀ ਵਰਕਰ ਸੀ, ਮੰਤਰੀ ਜੀ ਦੇ ਕਰੀਬੀ।
ਜੀ।
ਉਹ ਕੁੱਟ ਕੁਟਾਪਾ ਹੋਇਆ ਔਰ ਮੈਂ ਉਹ ਖਬਰ ਪ੍ਰਕਾਸ਼ਿਤ ਕੀਤੀ ਸੀ। ਉਹ ਖਬਰ ਪ੍ਰਕਾਸ਼ਿਤ ਹੋਣ ਦੇ ਨਾਲ ਸਾਰਾ ਕੁਝ ਨੰਗਾ ਹੋ ਗਿਆ ਸੀ। ਲੇਕਿਨ ਜਿਵੇਂ ਬੱਲ ਸਾਹਿਬ ਨੇ ਕਿਹਾ ਕਿ ਪੜਤਾਲਾਂ ਹੋਈਆਂ, ਸਾਰਾ ਕੁਝ ਹੋਇਆ ਤੇ ਪਰਨਾਲਾ ਉੱਥੇ ਦਾ ਉੱਥੇ, ਪੰਚਾਂ ਦਾ ਕਿਹਾ ਸਿਰ ਮੱਥੇ। ਇਹ ਸਥਿਤੀ ਸੀ। ਇਸੇ ਤਰੀਕੇ ਆਪਾਂ ਦੇਖੀਏ ਤਾਂ ਹੋਰ ਵੀ ਬਹੁਤ ਸਾਰੇ ਮਾਮਲੇ ਹੁੰਦੇ ਆ, ਜਿਵੇਂ ਇਹਨਾਂ ਨੇ ਵੱਖ-ਵੱਖ ਥਾਵਾਂ ਤੇ ਕੀਤਾ ਹੈ, ਚਿੱਟੀ ਸਿੰਘਪੁਰੇ ਦੀ ਗੱਲ ਕੀਤੀ ਹੈ, ਲੱਖਾ ਸਿੰਘ ਢਿੱਲੋਂ ਹੋਰਾਂ ਨੇ ਯੂਪੀ ਦੀ ਗੱਲ ਕੀਤੀ ਹੈ। ਯੂਪੀ ਦੇ ਵਿੱਚ ਤੁਸੀਂ ਦੇਖੋ ਕਿ ਉੱਥੇ ਜਿਹੜੀ ਹੈਗੀ ਆ ਰਣਵੀਰ ਸੈਨਾ ਨਾਂ ਦੀ ਇੱਕ ਇਹਨਾਂ ਨੇ ਵੱਡੇ ਲੋਕਾਂ ਨੇ, ਵੱਡੇ ਜ਼ਗੀਰਦਾਰਾਂ ਨੇ ਆਪਣੀ ਬਣਾਈ ਹੋਈ ਸੀ, ਇੱਕ ਆਰਗੇਨਾਈਜੇਸ਼ਨ ਬਣਾਈ ਸੀ ਤੇ ਉਹ ਦਲਿਤਾਂ ਦੇ ਉੱਤੇ, ਮਤਲਬ ਜਿਹੜਾ ਸਮਝ ਲਈਏ ਕਿ ਦਲਿਤ ਸਾਡੇ ਸਭ ਤੋਂ ਵੱਡੇ ਦੁਸ਼ਮਣ ਹੈ। ਜਿਵੇਂ ਕਿ ਇਹਨਾਂ ਨੇ ਕਿਹਾ ਕਿ ਜਿਹੜੇ ਸੰਵਿਧਾਨ ਨੂੰ ਆਪਣੇ ਚਾਰੇ ਮਤਲਬ ਹਿੱਕ ਨਾਲ ਲਾ ਕੇ ਰੱਖਦੇ ਆ, ਉਹਨਾਂ ਤੇ ਕੁੱਟਾਪਾ ਚੜ੍ਹਿਆ ਸੀ। ਇਸੇ ਤਰੀਕੇ ਤੁਹਾਡੇ ਯਾਦ ਹੋਣਾ, ਸਾਡੇ ਪੰਜਾਬ ਦੇ ਵਿੱਚੋਂ ਗਈ ਸੀ ਇੱਕ ਬੱਸ।
ਜੀ।
ਉਹ ਬੱਸ ਗਈ ਸੀ ਤੀਰਥ ਯਾਤਰਾ ਦੇ ਉੱਤੇ, ਮਿਨੀ ਬੱਸ ਗਈ ਸੀ, ਉਹਦੇ ਵਿੱਚ ਸ਼ਾਇਦ 35 ਦੇ ਕਰੀਬ ਸਿੱਖ ਸੀ ਤੇ ਉਹਨਾਂ ਨੂੰ ਵੀ ਉਹ ਮਾਰਤਾ ਸੀ।
ਜੀ, ਜੀ।
ਇਹ ਬੜਾ ਮਤਲਬ ਜਿਹੜਾ ਹੈਗਾ ਬਹੁਤ ਦੁਖਾਂਤ ਹੈ ਸਾਡੇ ਸਮਾਜ ਦਾ ਤੇ ਸਾਡੇ ਦੇਸ਼ ਦਾ। ਢਿੱਲੋਂ ਸਾਹਿਬ ਨੇ ਜ਼ਿਕਰ ਕੀਤਾ ਹੈ ਵੀ ਜੇ ਪੰਜਾਬ ਦੇ ਕਿਸਾਨ ਇਕੱਲਾ ਇਹੀ ਕਹਿ ਦੇਣ ਕਿ ਤੇ ਅਸੀਂ ਨਹੀਂ ਇਸ ਦੇਸ਼ ਦੇ ਨਾਲ ਰਹਿਣਾ। ਢਿੱਲੋਂ ਸਾਹਿਬ, ਇਹ ਤਾਂ ਬਾਹਲੀ ਵੱਡੀ ਗੱਲ ਕਰਤੀ ਤੁਸੀਂ।
ਜੀ।
ਪੰਜਾਬ ਦੇ ਕਿਸਾਨਾਂ ਨੂੰ ਜਿਹੜੇ ਸਾਡੇ ਖੇਤੀਬਾੜੀ ਦੀ ਆਰਥਿਕਤਾ ਦੇ ਮਾਹਰ ਹੈਗੇ, ਉਹਨਾਂ ਨੇ ਇੱਕ ਵਾਰੀ ਇਹ ਸੁਝਾਅ ਦਿੱਤਾ ਸੀ, ਕਈ ਵਾਰੀ ਫਿਰ ਦੁਹਰਾਇਆ ਗਿਆ ਕਿ ਤੁਸੀਂ ਕਣਕ ਤੇ ਝੋਨਾ ਬੀਜਣਾ ਇੱਕ ਸਾਲ ਵਾਸਤੇ ਛੱਡ ਦਿਓ।
ਜੀ।
ਆਪਣੇ ਜੋਗਰੀ ਕਣਕ ਪੈਦਾ ਕਰ ਲਓ, ਝੋਨਾ ਤਾਂ ਸਾਡੀ ਖੁਰਾਕ ਹੀ ਨਹੀਂ, ਝੋਨਾ ਤਾਂ ਅਸੀਂ ਦੂਜੇ ਦੇਸ਼ ਵਾਸਤੇ ਕਰਦੇ ਹਾਂ।
ਜੀ।
ਤੇ ਝੋਨੇ ਦੀ ਸਪਲਾਈ ਬੰਦ ਕਰ ਦਿਓ, ਆਨੇ ਬਾਹਰ ਆ ਜਾਣਗੇ। ਅੱਡ ਹੋਣ ਵਾਲੀ ਗੱਲ ਤਾਂ ਆਪਾਂ ਦੂਰ ਕਰ ਲਓ, ਜੇ ਇੰਨੀ ਕਰ ਲੈਣ। ਪਰ ਸਾਡੀ ਬਦਕਿਸਮਤੀ ਹੈ ਕਿ ਕਿਸਾਨੀ ਦੇ ਵਿੱਚ ਏਕਾ ਹੈ ਨਹੀਂ।
ਜੀ।
ਹੁਣ ਜੋ ਕੁਛ ਸੰਯੁਕਤ ਕਿਸਾਨ ਮੋਰਚੇ ਦਾ ਤੇ ਜਿਹੜਾ ਹੈਗਾ ਨਾਨ ਪੋਲੀਟੀਕਲ ਕਿਸਾਨ ਮੋਰਚਾ ਲਾ ਲਈਏ ਆਪਾਂ ਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵਾਲਿਆਂ ਦੀ ਗੱਲ ਲਾ ਲਈਏ, ਦੋ ਧੜੇ ਹੈ।
ਜੀ ਜੀ।
ਪਹਿਲਾਂ ਵੀ ਇਹ ਮਤਲਬ ਜਿਹੜੇ ਕਾਫੀ ਸਾਰੇ ਧੜੇ ਹੁੰਦੇ ਸੀ, ਉਦੋਂ ਸੰਯੁਕਤ ਕਿਸਾਨ ਮੋਰਚਾ ਬਣ ਗਿਆ ਸੀ ਤੇ ਸੰਯੁਕਤ ਕਿਸਾਨ ਮੋਰਚੇ ਨੇ ਜਿਹੜੀ ਲੜਾਈ ਲੜੀ ਦਿੱਲੀ ਦੇ ਵਿੱਚ ਬੈਠ ਕੇ, ਜਿਹਨੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਮਾਫੀ ਮੰਗਣ ਵਾਸਤੇ ਵੀ ਮਜਬੂਰ ਕਰਤਾ ਸੀ ਤੇ ਕਾਲੇ ਕਾਨੂੰਨ ਵੀ ਵਾਪਸ ਕਰਵਾਤੇ ਸੀ।
ਜੀ। ਜੀ।
ਔਰ ਉਹਦੇ ਬਾਰੇ ਇਹ ਕਿਹਾ ਜਾਂਦਾ, ਜਿਹੜੇ ਚਮਸਕੀ ਵਰਗੇ ਬਹੁਤ ਵੱਡੇ ਵੱਡੇ ਜਿਹੜੇ ਹੈਗੇ ਲੇਖਕ ਆ, ਉਹਨਾਂ ਨੇ ਕਿਹਾ ਸੀ ਕਿ ਦੁਨੀਆ ਦੇ ਵਿੱਚ ਇੱਕ ਨਵੀਂ ਕਿਸਮ ਦੀ ਮਿਸਾਲ ਪੈਦਾ ਹੋ ਗਈ ਹੈ ਔਰ ਇੱਕ ਨਵਾਂ ਰਾਹ ਦਿਖਾ ਦਿੱਤਾ ਜਿਹੜਾ ਹੈਗਾ ਇਹ ਭਾਰਤ ਦੇ ਕਿਸਾਨ ਅੰਦੋਲਨ ਨੇ ਕਿ ਲੜਾਈ ਇਸ ਤਰ੍ਹਾਂ ਵੀ ਲੜੀ ਜਾ ਸਕਦੀ ਹੈ ਤੇ ਸਰਕਾਰਾਂ
ਜੀ।
ਚਾਹੇ ਹੋਵੇ ਨਰਿੰਦਰ ਮੋਦੀ ਤੇ ਚਾਹੇ ਹੋਵੇ ਭਗਵੰਤ ਮਾਨ, ਇੰਡੀਅਨ ਸਟੇਟ ਦੀਆਂ ਹੀ ਸਾਰੀਆਂ ਖੇਡਾਂ ਮੂਰਤੀਆਂ ਹੈ। ਮਤਲਬ ਜਿਵੇਂ ਨਾ ਪਹਿਲਾਂ ਛੋਟੇ ਹੁੰਦੇ ਆਪਾਂ ਦੇਖਦੇ ਹੁੰਦੇ ਸੀਗੇ, ਪੁਤਲੀਆਂ ਦਾ ਖੇੜਾ ਪੈਂਦਾ ਹੁੰਦਾ ਸੀ, ਸਕੂਲਾਂ 'ਚ ਆਉਂਦੇ ਹੁੰਦੇ ਸੀ।
ਬਿਲਕੁਲ ਜੀ।
ਉਹ ਪੁਤਲੀਆਂ ਨੱਚਦੀਆਂ ਹੁੰਦੀਆਂ ਸੀ ਤੇ ਪਿਛਾਂਹ ਕੋਈ ਹੋਰ ਬੈਠਾ ਹੁੰਦਾ ਸੀ, ਉਹਦਾ ਪਤਾ ਨਹੀਂ ਲੱਗਦਾ ਸੀ ਬੱਚਿਆਂ ਨੂੰ ਵੀ ਉਹ ਆਪਦੇ ਉਂਗਲਾਂ ਦੇ ਵਿੱਚ ਧਾਗੇ ਪਾ ਕੇ ਤੇ ਉਹਨਾਂ ਧਾਗਿਆਂ ਦੇ ਨਾਲ ਉਹਨਾਂ ਪੁਤਲੀਆਂ ਨੂੰ ਨਚਾਉਂਦਾ ਹੈ।
ਜੀ।
ਅਸਲ ਦੇ ਵਿੱਚ ਇਹਨਾਂ ਪੁਤਲੀਆਂ ਨੂੰ ਜਿਹੜੇ ਮੰਤਰੀ, ਪ੍ਰਧਾਨ ਮੰਤਰੀ, ਮੁੱਖ ਮੰਤਰੀ ਹੈ, ਇਹਨਾਂ ਨੂੰ ਵੀ ਹੈਗੀ ਜਿਹੜੇ ਨਚਾਉਣ ਵਾਲੇ, ਉਹ ਇੰਡੀਅਨ ਸਟੇਟ ਹੈ।
ਜੀ।
ਸੋ ਇੰਡੀਅਨ ਸਟੇਟ ਨੇ ਦੇਖਿਆ ਕਿ ਜੇ ਪ੍ਰਧਾਨ ਮੰਤਰੀ ਨੂੰ ਕੰਪੈਲ ਕਰਤਾ ਇਸ ਅੰਦੋਲਨ ਨੇ, ਹੁਣ ਇਸ ਅੰਦੋਲਨ ਨੂੰ ਪਾੜੀਏ, ਤੇ ਫਿਰ ਉਸ ਅੰਦੋਲਨ ਨੂੰ ਪਾੜਿਆ। ਦੋ ਹਿੱਸੇ ਕੀਤੇ ਗਏ। ਦੋ ਹਿੱਸੇ ਕਰਕੇ ਇੱਕ ਧਿਰ ਤੋਂ ਉਸ ਵੇਲੇ ਇੱਕ ਧਿਰ ਨੂੰ ਪਤਾ ਨਹੀਂ ਕਿਸ ਢੰਗ ਨਾਲ ਉਹਨਾਂ ਨੇ ਪ੍ਰੇਰਿਆ ਜਾਂ ਉਹ ਕਿਵੇਂ ਉਹਨਾਂ ਦੀ ਸ਼ਿਕਾਰ ਹੋ ਗਈ, ਕਿਉਂਕਿ ਜਦੋਂ ਏਜੰਸੀਆਂ ਕੰਮ ਕਰਦੀਆਂ ਹੁੰਦੀਆਂ ਨੇ ਚੰਦੀ ਸਾਹਿਬ, ਉਦੋਂ ਜਿਹੜੇ ਬੰਦੇ ਵਰਤੇ ਜਾਂਦੇ ਨੇ ਉਹਨਾਂ ਨੂੰ ਪਤਾ ਨਹੀਂ ਲੱਗਦਾ ਕਿ ਸਾਨੂੰ ਵਰਤ ਰਹੇ ਹੈ।
ਬਿਲਕੁਲ ਜੀ।
ਔਰ ਤੁਸੀਂ ਦੇਖੋ ਕਿ ਪੰਜਾਬ ਦੇ ਵਿੱਚ ਤਾਂ ਸ਼ਰੇਆਮ ਵਰਤਿਆ ਜਾਂਦਾ, ਪੰਜਾਬ ਦੇ ਵਿੱਚ ਤਾਂ ਰਿਟਾਇਰਡ ਪੁਲਿਸ ਵਾਲੇ ਜਿਹੜੇ ਹੈਗੇ ਉਹ ਗੱਲਬਾਤ ਦੇ ਵਿੱਚ ਬਹਿੰਦੇ ਆ, ਜਿਨ੍ਹਾਂ ਦੀਆਂ ਸੇਵਾਵਾਂ ਲਈਆਂ ਜਾ ਰਹੀਆਂ ਸਿਰਫ ਤੇ ਸਿਰਫ ਕਿਸਾਨਾਂ ਨਾਲ ਨਜਿੱਠਣ ਵਾਸਤੇ।
ਜੀ।
ਔਰ ਉਹਦੇ ਤੋਂ ਫਿਰ ਇਹ ਨਿਕਲਿਆ ਕਿ ਉਹ ਅੰਦੋਲਨ ਜਿਹੜਾ ਹੈਗਾ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ ਤੁਰ ਪਿਆ। ਦੂਜੇ ਆਪਣੀ ਗੱਲ ਕਰਦੇ ਰਹੇ, ਗਲਤੀਆਂ ਉਹਨਾਂ ਤੋਂ ਵੀ ਹੋਈਆਂ, ਉਹਨਾਂ ਨੇ ਆਪਣੀਆਂ ਗਲਤੀਆਂ ਗੁਲਤੀਆਂ ਮੰਨ ਕੇ ਇੱਕ ਯੂਨਿਟੀ ਫੇਰ ਕਰ ਲਈ। ਆਪਾਂ ਬਾਰ-ਬਾਰ ਕਹਿੰਦੇ ਰਹੇ ਕਿ ਇਲੈਕਸ਼ਨ ਦੇ ਦੌਰ ਜਦੋਂ ਕੋਡ ਆਫ ਕੰਡਕਟ ਲੱਗ ਜੇ, ਉਦੋਂ ਜਿਹੜੀ ਹੈਗੀ ਐਜੀਟੇਸ਼ਨ ਦੀ ਕੀ ਲੋੜ ਹੈ? ਜੇ ਉਹ ਐਜੀਟੇਸ਼ਨ ਹੁੰਦੀ ਹੈ ਤਾਂ ਉਹ ਕਿਸੇ ਦਾ ਮਨੋਰਥ ਹੱਲ ਕਰਦੀ ਹੈ ਤੇ ਭਾਰਤੀ ਜਨਤਾ ਪਾਰਟੀ ਦਾ ਮਨੋਰਥ ਹੱਲ ਹੋ ਗਿਆ।
ਜੀ।
ਹਰਿਆਣੇ ਦੀ ਸਰਕਾਰ ਉਹਨਾਂ ਦੀ ਬਣ ਗਈ, ਕੰਮ ਉਹਨਾਂ ਦਾ ਮੁੱਕ ਗਿਆ, ਹੁਣ ਉਹਨਾਂ ਨੂੰ ਕੋਈ ਲੋੜ ਨਹੀਂ ਸੀ। ਸੋ ਜੋ ਕੁਝ ਇਹ ਹੋਇਆ ਹੈ ਕਿਸਾਨਾਂ ਦੇ ਨਾਲ, ਜਿਹੜਾ ਕੁਝ ਹੋਇਆ ਸੀਗਾ, ਇਹ ਇੱਕ ਗਿਣੀ ਮਿੱਥੀ ਸਾਜ਼ਿਸ਼ ਸੀ। ਗਿਣੀ ਮਿੱਥੀ ਸਾਜ਼ਿਸ਼ ਆਪਾਂ ਇਸ ਕਰਕੇ ਕਹਿ ਸਕਦੇ ਹਾਂ ਕਿ ਮੀਟਿੰਗ ਪਹਿਲਾਂ ਰਾਤ ਨੂੰ ਹੁੰਦੀ ਹੁੰਦੀ ਸੀ, ਜਿਹੜੇ ਦਿੱਲੀ ਤੋਂ ਕੇਂਦਰ ਦੇ ਵਜ਼ੀਰ ਆਉਂਦੇ ਹੁੰਦੇ ਸੀ, ਰਾਤ ਨੂੰ ਮੀਟਿੰਗ ਹੁੰਦੀ ਸੀ।
ਜੀ।
ਫਿਰ ਉਹ ਚਲੇ ਜਾਂਦੇ ਸੀ। ਐਤਕੀ ਮੀਟਿੰਗ ਰੱਖੀ ਦਿਨੇ।
ਜੀ।
ਦਿਨੇ ਮੀਟਿੰਗ ਰੱਖ ਕੇ ਦੋਨਾਂ ਹੀ ਜਿਹੜੇ ਮੋਰਚੇ ਸੀ, ਉਹਨਾਂ ਮੋਰਚਿਆਂ ਨੂੰ ਲੀਡਰਲੈਸ ਕਰਤਾ।
ਜੀ।
ਜਿਹੜੇ ਡੱਲੇਵਾਲ ਸਾਹਿਬ ਉਹ ਵੀ ਮੀਟਿੰਗ ਦੇ ਵਿੱਚ ਆ ਗਏ ਤੇ ਪੰਧੇਰ ਸਾਹਿਬ ਵੀ ਮੀਟਿੰਗ 'ਚ ਆ ਗਏ।
ਜੀ ਜੀ।
ਮੀਟਿੰਗ ਖਤਮ ਹੋ ਗਈ ਤੇ ਕਹਿੰਦਾ ਅਗਲੀ ਮੀਟਿੰਗ ਜੀ ਆਪਾਂ ਕਰਾਂਗੇ 4 ਮਈ ਨੂੰ। ਮਈ ਮਹੀਨੇ ਦੀ ਦੇਤੀ ਤਰੀਕ ਤੇ ਬਾਹਰ ਨਿਕਲਣ ਲੱਗੇ ਚੰਡੀਗੜ੍ਹ ਤੋਂ ਤੇ ਦੋਨਾਂ ਨੂੰ ਗ੍ਰਿਫਤਾਰ ਕਰ ਲਿਆ।
ਜੀ ਜੀ।
ਨਾਲ ਜਿਹੜੇ ਹੋਰ ਲੋਕ ਸੀ ਗ੍ਰਿਫਤਾਰ ਕਰ ਲਏ। ਜਦੋਂ ਜਰਨੈਲ ਹੀ ਗ੍ਰਿਫਤਾਰ ਹੋ ਜਾਣ ਤੇ ਫਿਰ ਮੋਰਚਿਆਂ ਦੇ ਉੱਤੇ ਪਈਆਂ ਫੌਜਾਂ ਦਾ ਬਣਦਾ ਕੀ ਹੈ?
ਜੀ।
ਉੱਥੇ ਹਮਲਾ ਕਰਤਾ, ਹਮਲਾ ਕਰਕੇ ਉਹ ਪੂਰੀ ਤਰ੍ਹਾਂ ਖਦੇੜਤਾ, ਬੁਲਡੋਜ਼ਰ।
ਜਿਹੜਾ ਬਲਡੋਜ਼ਰ ਯੂਪੀ ਤੋਂ ਉਧਾਰਾ ਲਿਆ ਸੀ, ਉਹ ਬਲਡੋਜ਼ਰ ਪਹਿਲਾਂ ਨਿੱਕੇ ਨਿੱਕੇ ਜਿਹੜੇ ਉਹ ਖਾਣ ਪੀਣ ਵਾਲੇ ਜਾਂ ਛੋਟੇ ਛੋਟੇ ਸਮਗਲਰ ਆ, ਉਹਨਾਂ ਦੇ ਘਰ ਢਾਉਣ ਤੇ ਵਰਤਿਆ ਔਰ ਉਹ ਤੋਂ ਬਾਅਦ ਫਿਰ ਉਹ ਕਿਸਾਨਾਂ ਤੇ ਵਰਤਿਆ ਉਹੀ ਬਲਡੋਜ਼ਰ। ਤੇ ਮੈਂ ਕਹੂੰਗਾ ਵੀ ਬਲਡੋਜ਼ਰ ਤੋਂ ਭੈੜਾ ਜਿਹੜਾ ਹੈਗਾ ਪੁਲਿਸ ਵਾਲਿਆਂ ਦੀਆਂ ਸੱਟਾਂ, ਉਹ ਜੈ ਜਵਾਨ ਜੈ ਕਿਸਾਨ ਤੇ ਵਾਪਰੀਆਂ। ਜੈ ਜਵਾਨ ਜਿਹੜਾ ਹੈਗਾ ਉਹ ਕੁੱਟਿਆ ਪਟਿਆਲੇ ਦੇ ਵਿੱਚ, ਜਿਵੇਂ ਕਿ ਆਪਾਂ ਚਿੱਟੀ ਸਿੰਘਪੁਰਾ ਦੇ ਵਿੱਚ ਵੀ ਦੇਖਦੇ ਹਾਂ ਜਿਹੜਾ ਜੋ ਕੁਝ ਹੋਇਆ ਸੀ ਉਹਦੇ ਬਾਰੇ। ਜਿਹੜਾ ਉਸ ਵੇਲੇ ਦੇ ਜਿਹੜੇ ਪ੍ਰੈਜ਼ੀਡੈਂਟ ਸੀ ਅਮਰੀਕਾ ਦੇ, ਉਹ ਇੰਡੀਆ ਦੇ ਦੌਰੇ ਤੇ ਆਏ ਸੀ।
ਬਿਲਕੁਲ ਜੀ।
ਬਾਅਦ ਦੇ ਵਿੱਚ ਉਹਨਾਂ ਦੇ ਪ੍ਰੈਜ਼ੀਡੈਂਟ ਦੇ ਨਾਲ ਜਿਹੜੇ ਸੈਕਟਰੀ ਸੀ ਉਹਨਾਂ ਦੇ, ਉਹਨਾਂ ਨੇ ਇੱਕ ਕਿਤਾਬ ਲਿਖੀ ਸੀ ਜਿਹਦੇ ਵਿੱਚ ਚਿੱਟੀ ਸਿੰਘਪੁਰੇ ਦਾ ਜ਼ਿਕਰ ਕੀਤਾ ਸੀ।
ਬਿਲ ਕਲਿੰਟਨ ਆਇਆ ਸੀ,
ਇਹ ਸਾਰਾ ਕੁਝ ਬਿਲ ਕਲਿੰਟਨ ਵੀ, ਇਹ ਸਾਰਾ ਕੁਝ ਇਸ ਕਰਕੇ ਕਰਵਾਇਆ ਗਿਆ ਹੈ ਕਿ ਜਿਹੜਾ ਉਹਦਾ ਦੌਰਾ ਸੀ ਕਲਿੰਟਨ ਦਾ ਪਾਕਿਸਤਾਨ ਦਾ, ਉਹ ਰੱਦ ਕਰਵਾਇਆ ਜਾਵੇ। ਇਹ ਇੰਡੀਅਨ ਸਟੇਟ ਵੱਲੋਂ ਕਰਵਾਇਆ ਜਾ ਰਿਹਾ ਸੀ, ਫਿਰ ਇਹ ਸਾਰਾ ਕੁਝ ਇੰਡੀਅਨ ਸਟੇਟ ਵੱਲੋਂ ਕੀਤਾ ਜਾ ਰਿਹਾ ਹੈ। ਹੁਣ ਇੱਕ ਚੈਪਟਰ ਤਾਂ ਪੂਰਾ ਹੋ ਗਿਆ ਸੀ, ਉਹ ਮੋਰਚਾ ਤਾਂ ਦਿੱਤਾ ਨਿਖੇੜ। ਪਹਿਲਾਂ ਜਦੋਂ ਉਹਨਾਂ ਦੀਆਂ ਗਲਤੀਆਂ ਇਹ ਸੀ ਕਿ ਜਦੋਂ ਪਹਿਲਾਂ ਦਿੱਲੀ ਵਾਲੇ ਮੀਟਿੰਗਾਂ ਕਰਨ ਆਉਂਦੇ ਹੁੰਦੇ ਸੀ, ਭਗਵੰਤ ਮਾਨ ਜੀ ਕਹਿੰਦੇ ਹੁੰਦੇ ਸੀ ਕਿ ਮੈਂ ਤਾਂ ਵਕੀਲ।